ਸ਼ੰਗਾਰਾ ਸੋਇੰਗ ਪਿੰਡ ਦਾਦ ਜੀ ਹਰ ਕੰਮ ਤੁਹਾਡੇ ਕੀ ਲੱਗਦੀ ਪਤੀਜਾ ਜੀ ਸਾਡਾ ਜੀ ਕੀ ਹੋਇਆ ਕੀ ਸੀ ਜੀ ਉਧਰ ਜੀ 12 ਵਜੇ ਆਪਣੇ ਫਾਦਰ ਸਾਹਿਬ ਨਾਲ ਗੱਲ ਹੋਈ ਆ ਖੇਤੀਬਾੜੀ ਲਈ ਉਸ ਤੋਂ ਪਹਿਲਾਂ ਦੋ ਦੋਸਤਾਂ ਨਾਲ ਹੋਈ ਆ ਪਿੰਡ ਦਾਦ ਜੀ ਦੀ ਗੱਲ ਨਾਲ ਪੜਦਿਆ ਨਾ ਜੀ ਤੇ 2:30 ਵਜੇ ਸਾਨੂੰ ਆ ਪਾਣਾ ਵਰਤੇ ਦੀ ਖਬਰ ਆ ਗਈ ਆ ਜੀ ਜਿਹੜੀ ਟਰਾਂਸਪੋਰਟ ਚ ਕੰਮ ਕਰਦਾ ਉਹਨਾਂ ਮਾਲਕਾਂ ਦਾ ਪੋਣਾ ਆ ਜੀ ਵੀ ਟੈਕ ਹੋ ਗਿਆ ਜੀ ਕਿੰਨੀ ਉਮਰ ਕਿੰਨੀ ਸੀ ਜੀ 26 ਸਾਲ ਦੀ ਵਿਆਹ ਨਹੀਂ ਹੋਈ ਸੀ ਕੁਵਾਰਾ ਸੀਗਾ ਜੀ ਰਿਸ਼ਤੇ ਦੀ ਗੱਲ ਚੱਲ ਰਹੀ ਸੀ ਜੀ ਆ ਸਿਆਣਾ ਜਮੁਰੇ ਗੱਲਬਾਤ ਚੱਲ ਰਹੀ ਸੀ ਕਿ ਵਰਕ ਪਰਮਿਟ ਸੀਗੇ ਵਰਕ ਪਰਮਿਟ ਤੇ ਗਿਆ ਜੀ ਇਥੋਂ ਕੋਈ ਟੈਨਸ਼ਨ ਨਹੀਂ ਸੀ ਕੋਈ ਹੋਰ ਨਹੀਂ ਸੀ ਕੋਈ ਘਰੋਂ ਨਹੀਂ ਸੀ ਟੈਨਸ਼ਨ ਕੋਈ ਰੋਗ ਨਹੀਂ ਸੀ ਮੁੰਡੇ ਨੂੰ ਕੋਈ ਇਸ ਤੋਂ ਮਿਲਣ ਕੋਈ ਕਦੇ ਕੋਈ ਬਿਮਾਰ ਨਹੀਂ ਹੋਇਆ ਜੀ ਬਿਮਾਰੀ ਨਾ ਨਾ ਜੀ ਬਿਲਕੁਲ ਜਿਮ ਜਾਂਦਾ ਸੀ ਇਧਰ ਜਦੋਂ ਪੜਦਾ ਸੀ ਤੰਦਰੁਸਤ ਸੀ ਪੂਰਾ ਜੀ ਪੂਰਾ ਤੇ ਘਰ ਪਰਵਾਰ ਦੇ ਵਿੱਚ ਕੰਮ ਕਰਨਾ ਦਾਦਾ ਦਾਦੀ ਜੀ ਬੈਠੇ ਆ ਜੀ ਮੰਮੀ ਡੈਡੀ ਇੱਕ ਛੋਟਾ ਭਰਾ ਉਹਨੇ 81+2 ਕੀਤੀ ਇੱਕ ਤਾਇਆ ਤਾਈ ਹੈ ਜੀ ਜਿਹੜੀ ਉਹ ਉੱਤਰੋਂ ਤੱਕ ਮੰਨਪ੍ਰੀਤ ਵਾਲੀ ਜੀ ਆਈਸਵੀ ਰਿਸਤਰੀ ਜੀ ਉਹ ਉਹ ਕਹਿੰਦੇ ਆ ਲੱਗੇ ਹੋਇਆ ਜੀ ਉੱਤਰ ਟਰਾਂਸਪੋਰਟਰ ਵੀ ਲੱਗੇ ਆ ਜਾਖੇ ਪਿੰਡ ਦੇ ਜੀ ਤੇ ਜਿੰਨਾ ਕੋ ਕੰਮ ਕਰਦਾ ਸੀ ਰਿਕਵਰੀ ਬੈਂਦਾ ਜੀ ਕਹਿੰਦੇ ਹਫਤੇ ਦੇ ਵਿੱਚ ਵਿੱਚ ਲੱਗੇ ਲੱਗੇ ਹੋਇਆ ਜੀ 7-8 ਦਿਨ ਲੱਗ ਜਾਣੇ ਜੀ ਕਹਿੰਦੇ ਪਰਿਵਾਰ ਨੂੰ ਵੀ ਰੰਗ ਬਟਾ ਬਹੁਤ ਜ਼ਿਆਦੇ ਜਿੰਨਾ ਪੂਰਾ ਉਹਨਾਂ ਦਾ ਘਟਾ ਜੀ ਝੰਜੋੜ ਕੇ ਰੱਖਤਾ ਜੀ ਇਹ ਕੰਮ ਨੇ ਨਾ ਬਾਪ ਕੋਈ ਨਹੀਂ ਕੀ ਕਰਨ ਬਸ ਖਤ ਬੈਠ ਕੇ ਜੀ ਸਾਦ ਵਿੱਚ ਡੀ ਕਰਿਆ ਵੀ ਕਿਹੜਾ ਟਾਈਮ ਬੱਚੇ ਦਾ ਦੇਖ ਕੇ ਹਮ ਪਤਾ ਲੱਗੇ ਜੀ ਕੀ ਆ ਕਰਿਆ ਇਹਦਾ ਕੋਈ ਕਵੈਸ਼ਾ ਵੀ ਸੀ ਉਹਦੀਆਂ ਕੋਈ ਕਵੈਸ਼ਾ ਤਾਂ ਸੀ ਜੀ ਕੋਠੀ ਬਣ ਰਹੀ ਹੈ ਆਪਣੇ ਉਥੋਂ ਫੋਨ ਤੇ ਕੈਮਰੇ ਤੇ ਕੰਮ ਕਰਾ ਰਿਆ ਸੀ ਕੋਠੀ ਦਾ ਜੀ ਜੀ ਵੀ ਇੱਧਰ ਆਇਆ ਐਲਸੀਡੀ ਦਾ ਲਾਉਣੀ ਆ ਜੀ ਇੱਧਰ ਲਾਉਣੀ ਮੋਬਾਈਲ ਤੇ ਦੇਖਦਾ ਰਹਿੰਦਾ ਜੀ ਮੋਟਰ ਤੇ ਖੇਤੀਬਾੜੀ ਦਾ ਮਾਹੌਲ ਦੇਖਦਾ ਰਹਿੰਦਾ ਸੀ ਫਸਲ ਵਾੜੀ ਚੈੱਕ ਕਰਦਾ ਰਹਿੰਦਾ ਸੀ ਆਪ ਜੀ ਜਗਦਾ ਵੀ ਪਰਿਵਾਰ ਨੂੰ ਜਿਹੜਾ ਇਹ ਘਾਟਾ ਨਹੀਂ ਇਹ ਨਹੀਂ ਪੂਰਾ ਹੋ ਸਕਦਾ ਜੀ ਸ਼ੰਗਾਰਾ ਸਿੰਘ ਪਿੰਡ ਦਾਦ ਜੀ ਹਰ ਕੰਮ ਤੁਹਾਡੇ ਕੀ ਲੱਗਦਾ ਭਤੀਜਾ ਜੀ ਸਾਡੀ ਜੀ ਕੀ ਹੋਇਆ ਕੀ ਸੀ ਜੀ ਉਧਰ ਜੀ 12 ਵਜੇ ਆਪਣੇ ਫਾਦਰ ਸਾਹਿਬ ਨਾਲ ਗੱਲ ਹੋਈ ਆ ਖੇਤੀਬਾੜੀ ਲਈ ਉਸ ਤੋਂ ਪਹਿਲਾਂ ਦੋ ਦੋਸਤਾਂ ਨਾਲ ਹੋਈ ਆ ਪਿੰਡ ਦਾਦ ਜੀ ਦੀ ਗੱਲ ਨਾਲ ਪੜਦਿਆਂ ਨਾਲ ਜੀ ਤੇ 2:30 ਵਜੇ ਸਾਨੂੰ ਆ ਪਾਣਾ ਵਰਤੇ ਦੀ ਖਬਰ ਆ ਗਈ ਆ ਜੀ ਜਿਹੜੀ ਟਰਾਂਸਪੋਰਟ ਚ ਕੰਮ ਕਰਦਾ ਉਹਨਾਂ ਮਾਲਕਾਂ ਦਾ ਪੋਣਾ ਆ ਜੀ ਵੀ ਟੈਕ ਹੋ ਗਿਆ ਜੀ ਕਿੰਨੀ ਉਮਰ ਕਿੰਨੀ ਸੀ 26 ਸਾਲ ਦੀ ਕਵਾਰਾ ਸੀਗਾ ਜੀ ਰਿਸ਼ਤੇ ਦੀ ਗੱਲ ਚੱਲ ਰਹੀ ਸੀ ਜੀ ਆ ਸਿਆਣਾ ਜਮੁਰੇ ਗੱਲਬਾਤ ਚੱਲ ਰਹੀ ਸੀ ਤੇ ਵਰਕ ਪਰਮਿਟ ਸੀਗੇ ਵਰਕ ਪਰਮਿਟ ਤੇ ਗਿਆ ਜੀ ਇਥੋਂ ਕੋਈ ਟੈਨਸ਼ਨ ਨਹੀਂ ਸੀ ਕੋਈ ਹੋਰ ਨਹੀਂ ਸੀ ਕੋਈ ਘਰੋਂ ਨਹੀਂ ਸੀ ਟੈਨਸ਼ਨ ਕੋਈ ਰੋਗ ਨਹੀਂ ਸੀ ਮੁੰਡੇ ਨੂੰ ਕੋਈ ਇਸ ਤੋਂ ਪਹਿਲਾਂ ਕੋਈ ਕਦੇ ਕੋਈ ਬਿਮਾਰ ਨਹੀਂ ਹੋਇਆ ਜੀ ਨਾ ਨਾ ਜੀ ਬਿਲਕੁਲ ਜਿਮ ਜਾਂਦਾ ਸੀ ਇਧਰ ਜਦੋਂ ਪੜਦਾ ਸੀ ਤੰਦਰੁਸਤ ਸੀ ਪੂਰਾ ਜੀ ਪੂਰਾ ਤੇ ਵਰਕ ਪਰਮਿਟ ਵਿੱਚ ਕੰਮ ਕਰਨਾ ਦਾਦਾ ਦਾਦੀ ਜੀ ਬੈਠੇ ਆ ਜੀ ਮੰਮੀ ਡੈਡੀ ਇੱਕ ਛੋਟਾ ਭਰਾ ਉਨੇ ਐਕਟਿਵ ਪਲਸ 2 ਕੀਤੀ ਇੱਕ ਤਾਇਤ ਆਈ ਹੈ ਜੀ ਹਾਂ ਜੀ ਜੋਲੀ ਜੜੀ ਉਹ ਤੋਂ ਤੱਕ ਮੰਨਪ੍ਰੀਤ ਵਾਲੀ ਜੀ ਆਈ ਸੀ ਰਿਸਤਰੀ ਹੈ ਜੀ ਉਹ ਉਹ ਕਹਿੰਦੇ ਆ ਲੱਗੇ ਹੋਏ ਆ ਜੀ ਉੱਥੇ ਟਰਾਂਸਪੋਰਟਰ ਵੀ ਲੱਗੇ ਆ ਜਾਖੇ ਪਿੰਡ ਦੇ ਜੀ